Mata Vaishno Devi ਜਾਣ ਵਾਲੇ ਯਾਤਰੀਆਂ ਨੂੰ ਰਾਹਤ ਦਿੰਦੇ ਹੋਏ ਰੇਲਵੇ ਨੇ ਇੱਕ ਵਾਰ ਫਿਰ ਜੰਮੂ ਟਾਟਾ ਨਗਰ ਤੇ ਜੰਮੂ ਸਵਲਪੁਰ ਐਕਸਪ੍ਰੈਸ ਟ੍ਰੇਨਾਂ ਦਾ ਸੰਚਾਲਨ Jammu Tawi ਸਟੇਸ਼ਨ ਤੱਕ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਇਸ ਵੇਲੇ ਇਹ ਰੇਲ ਗੱਡੀਆਂ ਸਿਰਫ ਅੰਮ੍ਰਿਤਸਰ ਸਟੇਸ਼ਨ ਤੱਕ ਹੀ ਜਾਂਦੀਆਂ ਸੀ। ਜੰਮੂ ਡਿਵੀਜ਼ਨ ਦੇ ਜੰਮੂ ਯਾਰਡ ਵਿੱਚ ਚੱਲ ਰਹੇ ਰਿਮੋਡਲਿੰਗ ਦੇ ਕੰਮ ਕਾਰਨ ਇਹਨਾਂ ਰੇਲ ਗੱਡੀਆਂ ਦਾ ਰੂਟ ਪਹਿਲਾਂ ਹੀ ਬਦਲ ਦਿੱਤਾ ਗਿਆ ਸੀ, ਪਰ ਹੁਣ ਲਗਭਗ 5.5 ਮਹੀਨਿਆਂ ਬਾਅਦ ਯਾਤਰੀਆਂ ਦੇ ਰਾਹਤ ਦਾ ਸਾਹ ਲਿਆ ਹੈ, ਕਿਉਂਕਿ ਹੁਣ ਦੋਵੇਂ ਰੇਲ ਗੱਡੀਆਂ Jammu Tawi ਤੱਕ ਚਲਾਈਆਂ ਜਾ ਰਹੀਆਂ ਨੇ। ਜੰਮੂ ਡਿਵੀਜ਼ਨ ਵਿੱਚ ਰੀਮੋਡਲਿੰਗ ਦੇ ਕੰਮ ਕਾਰਨ ਰੇਲਵੇ ਨੇ 16 ਨਵੰਬਰ 2024 ਤੋਂ ਟ੍ਰੇਨ ਨੰਬਰ ਸਵਲਪੁਰ ਐਕਸਪ੍ਰੈਸ ਤੇ ਟਾਟਾ ਨਗਰ Jammu Tawi ਐਕਸਪ੍ਰੈਸ ਦੇ ਰੂਟ ਬਦਲ ਦਿੱਤੇ ਸੀ। ਇਸ ਤੋਂ ਬਾਅਦ ਇਹ ਟ੍ਰੇਨਾਂ ਸਿਰਫ ਅੰਮ੍ਰਿਤਸਰ ਤੱਕ ਹੀ ਚੱਲਦੀਆਂ ਸੀ। ਰੇਲ ਗੱਡੀਆਂ ਅੰਮ੍ਰਿਤਸਰ ਤੋਂ ਅੱਗੇ ਨਹੀਂ ਜਾ ਰਹੀਆਂ ਸੀ, ਇਸ ਲਈ ਯਾਤਰੀਆਂ ਨੂੰ ਜੰਮੂ ਪਹੁੰਚਣ ਲਈ ਅੰਮ੍ਰਿਤਸਰ ਵਿਖੇ ਰੇਲ ਗੱਡੀਆਂ ਬਦਲਣੀਆਂ ਪੈਂਦੀਆਂ ਸੀ। ਜਿਵੇਂ ਹੀ ਮੁਰੰਮਤ ਦਾ ਕੰਮ ਪੂਰਾ ਹੋਇਆ, ਰੇਲਵੇ ਨੇ ਹੁਣ ਇਹਨਾਂ ਦੋਵਾਂ ਰੇਲ ਗੱਡੀਆਂ ਨੂੰ Jammu Tawi ਸਟੇਸ਼ਨ ਤੱਕ ਦੁਬਾਰਾ ਚਲਾਉਣਾ ਸ਼ੁਰੂ ਕਰ ਦਿੱਤਾ ਹੈ। ਸਵਲਪੁਰ ਐਕਸਪ੍ਰੈਸ ਅਤੇ ਟਾਟਾ ਨਗਰ Jammu Tawi ਐਕਸਪ੍ਰੈਸ ਹਫ਼ਤੇ ਦੇ ਵੱਖ-ਵੱਖ ਦਿਨਾਂ ਤੇ ਚਲਾਈਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸਵਲਪੁਰ ਐਕਸਪ੍ਰੈਸ ਟ੍ਰੇਨ ਇੱਕ ਦਿਨ ਚੱਲਦੀ ਹੈ ਅਤੇ ਟਾਟਾ ਨਗਰ ਐਕਸਪ੍ਰੈਸ ਦੂਜੇ ਦਿਨ ਚੱਲਦੀ ਹੈ। ਇਹ ਦੋਵੇਂ ਰੇਲ ਗੱਡੀਆਂ ਸੋਨੀਪਤ ਸਟੇਸ਼ਨ ਤੋਂ ਸਵੇਰੇ 5:12 ਤੇ ਰਾਤ 10:10 ਤੇ 2 ਮਿੰਟ ਲਈ ਰੁਕਦੀਆਂ ਨੇ। ਹੁਣ ਇਹ ਰੇਲ ਗੱਡੀਆਂ ਜੰਮੂ ਤੱਕ ਚੱਲਣਗੀਆਂ, ਇਸ ਲਈ ਯਾਤਰੀਆਂ ਨੂੰ ਅੰਮ੍ਰਿਤਸਰ ਤੋਂ ਅੱਗੇ ਜਾਣ ਲਈ ਰੇਲ ਗੱਡੀਆਂ ਬਦਲਣ ਦੀ ਲੋੜ ਨਹੀਂ ਪਵੇਗੀ।